ਤਾਂ ਬੜਾ ਹੀ ਦਿਲ ਦਹਿਲਾ ਦੇਣ ਵਾਲਾ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਸੱਤ ਸਾਲਾ ਬੱਚੇ ਦੀ ਰਹੱਸਮਈ ਤਰੀਕੇ ਦੇ ਨਾਲ ਮੌਤ ਹੋ ਜਾਂਦੀ ਹੈ। ਜਦੋਂ ਬੱਚੇ ਦੀ ਲਾਸ਼ ਮਿਲਦੀ ਹੈ ਤੇ ਹਾਲਾਤ ਦੇਖ ਕੇ ਇੰਜ ਲੱਗਦਾ ਹੈ ਕਿ ਜਿਵੇਂ ਕਿਸੇ ਦੇ ਵੱਲੋਂ ਕੋਈ ਤਗੜੀ ਰੰਜਿਸ਼ ਕੱਢੀ ਗਈ ਹੋਵੇ, ਕਿਉਂਕਿ ਬੱਚੇ ਦਾ ਮੂੰਹ ਅ, ਲੱਥਪੱਥ ਖੂਨ ਦੇ ਨਾਲ ਨਜ਼ਰ ਆਇਆ ਤੇ ਨਾਲ ਇੱਟਾਂ ਰੋੜੇ ਪਏ ਸੀਗੇ ਇਹ ਨਜ਼ਰ ਆਏ, ਤਾਂ ਇੰਜ ਲੱਗਦਾ ਹੈ ਕਿ ਜਿਵੇਂ ਕਿਸੇ ਦੇ ਵੱਲੋਂ ਅ, ਕਤਲ ਜਿਹੜਾ ਉਸ ਬੱਚੇ ਦਾ ਕੀਤਾ ਹੋਵੇ। ਤਾਂ ਉਧਰ ਪਰਿਵਾਰ ਦੇ ਵਿੱਚ ਅ, ਸੋਗ ਦੀ ਲਹਿਰ ਹੈ। ਪਰਿਵਾਰ ਇੱਕ ਤਾਂ ਸਦਮੇ ਦੇ ਵਿੱਚ ਹੈ, ਕਿਉਂਕਿ ਸੱਤ ਸਾਲ ਦਾ ਬੱਚਾ ਇਕਲੌਤਾ ਪੁੱਤ ਸੀਗਾ, ਇੱਕ ਭੈਣ ਹੈ, ਤਾਂ ਉਹ ਇਸ ਦੁਨੀਆ ਤੋਂ ਚਲਿਆ ਗਿਆ। ਤਾਂ ਦੂਜੇ ਪਾਸੇ ਪਰਿਵਾਰ ਦੇ ਵਿੱਚ ਇਸ ਗੱਲ ਦਾ ਵੀ ਸਹਿਮ ਹੈ, ਇਸ ਗੱਲ ਦਾ ਵੀ ਇੱਕ ਹੈਰਾਨ ਹੈ ਪਰਿਵਾਰ ਕਿ ਆਖਿਰ ਕਿਸ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੋਵੇਗਾ। ਤਾਂ ਮਾਮਲਾ ਅੰਮ੍ਰਿਤਸਰ ਦੇ ਮਜੀਠਾ ਦੇ ਪਿੰਡ ਬਾਬੋਵਾਲ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਦਿਨ ਦਿਹਾੜੇ ਇੱਕ ਘਟਨਾ ਵਾਪਰੀ ਹੈ। ਸੱਤ ਸਾਲਾ ਏਕਮਪ੍ਰੀਤ ਸਿੰਘ ਦੀ ਰਹੱਸਮਈ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਛੋਟੇ ਬੱਚੇ ਦੀ ਮੌਤ ਦੀ ਖਬਰ ਦੇ ਨਾਲ ਪਿੰਡ ਦੇ ਵਿੱਚ ਸੋਗ ਦਾ ਮਾਹੌਲ ਪੈਦਾ ਹੋ ਗਿਆ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਿੰਡ ਦੇ ਮੌਜੂਦਾ ਸਰਪੰਚ ਸ਼ਮਸ਼ੇਰ ਸਿੰਘ ਨੇ ਦੱਸਿਆ ਕਿ ਤਕਰੀਬਨ ਸਵਾ ਇੱਕ ਵਜੇ ਉਹਨਾਂ ਨੂੰ ਫੋਨ ਤੇ ਜਾਣਕਾਰੀ ਮਿਲੀ ਕਿ ਬੱਚਾ ਡਿੱਗਿਆ ਪਿਆ। ਮੌਕੇ ਤੇ ਪਹੁੰਚ ਕੇ ਉਹਨਾਂ ਵੇਖਿਆ ਕਿ ਸੱਤ ਸਾਲ ਦਾ ਏਕਮਪ੍ਰੀਤ ਸਿੰਘ ਗੰਭੀਰ ਹਾਲਤ ਦੇ ਵਿੱਚ ਪਿਆ ਸੀ। ਉਸ ਦੇ ਨੇੜੇ ਇੱਟਾਂ ਰੋੜੇ ਵੀ ਪਏ ਸੀ। ਸਰਪੰਚ ਨੇ ਕਿਹਾ ਕਿ ਮੌਕੇ ਦੀ ਸਥਿਤੀ ਦੇਖ ਕੇ ਪਹਿਲਾਂ ਸ਼ੱਕ ਹੋਇਆ ਕਿ ਬੱਚੇ ਨੂੰ ਕਿਸੇ ਨੇ ਜ਼ਖਮੀ ਕੀਤਾ। ਪਰਿਵਾਰਕ ਮੈਂਬਰਾਂ ਨੇ ਰੋਂਦੇ ਹੋਏ ਦੱਸਿਆ ਕਿ ਬੱਚਾ ਘਰ ਤੋਂ ਕੁਝ ਦੂਰ ਇੱਕ ਕੋਠੇ ਦੇ ਪਿੱਛੇ ਮ੍ਰਿਤਕ ਹਾਲਤ ਦੇ ਵਿੱਚ ਮਿਲਿਆ। ਉਹਨਾਂ ਨੇ ਖੁੱਲ੍ਹ ਕੇ ਕਿਹਾ ਕਿ ਬੱਚੇ ਨੂੰ ਮਾਰਿਆ ਗਿਆ ਤੇ ਉਹਨਾਂ ਨੂੰ ਇਨਸਾਫ ਚਾਹੀਦਾ ਹੈ। ਪਰਿਵਾਰ ਦੇ ਮੁਤਾਬਿਕ ਮ੍ਰਿਤਕ ਦੀ ਇੱਕ ਵੱਡੀ ਭੈਣ ਵੀ ਹੈ ਤੇ ਦੋਵੇਂ ਬੱਚੇ ਬਹੁਤ ਪਿਆਰੇ ਨੇ। ਉਧਰ ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ ਤੇ ਉਹਨਾਂ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਮੌਤ ਦੇ ਅਸਲ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਲੱਗ ਸਕਿਆ, ਪਰ ਪੁਲਿਸ ਦੇ ਵੱਲੋਂ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਮੇਰਾ ਨਾਂ ਜੀ ਸ਼ਮਸ਼ੇਰ ਸਿੰਘ, ਮੈਂ ਮੌਜੂਦਾ ਸਰਪੰਚ ਆ ਪਿੰਡ ਬਾਬੋਵਾਲ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਜੀ। ਜੀ, ਕੀ ਦੁਖਦਾਈ ਘਟਨਾ ਵਾਪਰੀ, ਕੀ ਕਹਿਣਾ ਚਾਹੁੰਦੇ?
ਸਰ, ਬਹੁਤ ਦੁੱਖ ਘਟਨਾ ਵਾਪਰੀ ਰਹੀ ਹੈ। ਇਹ ਨਾ ਸਵਾ ਕੁ ਪੰਜ ਵਜੇ ਮੈਨੂੰ ਫੋਨ ਆਇਆ ਕਿ ਇੱਕ ਬੱਚਾ ਵੀ ਡਿੱਗਾ ਵਾ।
ਜੀ, ਕੀ ਨਾਮ ਆ ਬੱਚੇ ਦਾ?
ਤੇ ਬੱਚੇ ਦਾ ਨਾਮ ਏਕਮਪ੍ਰੀਤ ਸਿੰਘ, ਪਿਤਾ ਦਾ ਨਾਂ ਉਹਦੇ ਪੁੱਤ- ਪਿਤਾ ਦਾ ਨਾਂ ਹੈਗਾ ਜੀ ਧਨਵੀਰ ਸਿੰਘ।
ਜੀ।
ਤੇ ਜਦੋਂ ਅਸੀਂ ਮੌਕੇ ਤੇ ਦੇਖਿਆ ਵਾ, ਬੱਚਾ ਘਰ ਲੈ ਕੇ ਜਦੋਂ ਜਿੱਥੇ ਬੱਚੇ ਨੂੰ ਸੱਟਾਂ ਲੱਗੀਆਂ ਸੀ ਉੱਥੇ ਜਾ ਕੇ ਦੇਖਿਆ ਤੇ ਇੱਟਾਂ ਰੋੜੇ ਪਏ ਸੀ, ਕਾਫੀ ਕਾਫੀ ਖੂਨ ਨਾਲ ਲਿਬੜੇ ਸੀ। ਤੇ ਅਸੀਂ ਉਦੋਂ ਆਈਡੀਆ ਲਾ ਲਿਆ ਵੀ ਇਹ ਕਿਸੇ ਦੇ ਕਿਸੇ ਨੇ ਮਾਰਿਆ ਵਾ। ਫਿਰ ਅਸੀਂ ਉਸੇ ਵੇਲੇ ਪੁਲਿਸ ਨੂੰ ਫੋਨ ਕੀਤਾ, ਉਹ ਮੁਲਾਜ਼ਮ ਉਸੇ ਵੇਲੇ ਹਾਜ਼ਰ ਹੋਏ ਆ, ਆ ਗਏ ਵਿਚਾਰੇ, ਉਹ ਮੌਕੇ ਤੇ ਵੇਖਣ ਦੇ, ਕਾਰਵਾਈ ਕਰਨ ਦੇ ਆ। ਤੇ ਬੱਚੇ ਨੂੰ ਬੱਚੇ ਦੀ ਉਮਰ ਹੈਗੀ ਜੀ ਸੱਤ ਸਾਲ।
ਬੱਚੇ ਦੀ ਉਮਰ ਕਿੰਨੀ ਕੁ ਹੈ?
ਕਿੰਨੇ ਭੈਣ ਭਰਾ ਨੇ?
ਇਹ ਦੋ ਭੈਣ ਭਰਾ, ਜੋ ਇੱਕ ਭੈਣ ਆ ਤੇ ਇੱਕ ਭਰਾ ਵਾ। ਹਾਂਜੀ।
ਜੇ ਮੁਲਜ਼ਮ ਛੇਤੀ ਗ੍ਰਿਫਤਾਰ ਨਹੀਂ ਕਰਦੇ, ਫਿਰ ਕੀ ਕਰੋਗੇ?
ਫਿਰ ਦੇਖੋ, ਜੋ ਵੀ ਸਾਡੇ ਕੋਲ ਹੋਊ ਆਪਾਂ ਕਰਾਂਗੇ ਜੀ ਕਾਰਵਾਈ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਇਹ ਕਹਿੰਦੇ ਜਲਦੀ ਤੋਂ ਜਲਦੀ ਸਾਨੂੰ ਮੁਸਲਮਾਨ ਦਾ ਪਤਾ ਲੱਗੇ ਤੇ ਉਹਨਾਂ ਦੇ ਜੋ ਬਣਦੀ ਆ ਕਾਰਵਾਈ ਕੀਤੀ ਜਾਵੇ।
ਮੇਰਾ ਪੁੱਤਰ ਵਾ ਜੀ।
ਤੇ ਕੀ ਗੱਲਬਾਤ ਹੋਈ ਆ?
ਕੋਈ ਮਾਰ ਦਿੱਤਾ ਜੀ ਕਿਸੇ ਨੇ, ਵੱਢ ਦਿੱਤਾ ਜੀ।
ਕੋਈ ਪਤਾ ਨਹੀਂ ਗਾ ਲੱਗਾ ਵੀ?
ਨਹੀਂ ਜੀ।
ਤੇ ਕਿੱਦਾਂ ਪਤਾ ਲੱਗਾ ਤੁਹਾਨੂੰ ਵੀ ਕਾਕਾ ਜਿਹੜਾ ਉਹ?
ਕੁਛ ਹੜਤਾਲ ਕਰਨ ਡੇ ਸਾਹਿਬ ਨੂੰ। ਮੈਂ ਜੀ ਕਣਕ ਛੇਤੀ ਬੀਜਣ ਡਿਆ ਤੇ ਕਣਕ ਬੀਜਾ ਕੋਠੀ ਜਾਣੇ ਤੇ ਟਰੈਕਟਰ ਲਾ ਕੇ ਘਰ ਹੀ ਆਇਆ ਵਾਂ। ਘਰ ਵੀ ਨਹੀਂ ਆਇਆ ਗਿਆ ਤੇ ਮੈਂ ਉੱਥੇ ਹੀ ਤੇ ਖਲੋਤਾ ਤੇ ਉਹ ਮੈਂ ਕਿਹਾ ਡਾਕਟਰ ਦੇ ਬੂਹੇ ਗਾੜੀ ਪਰ ਕੀ ਗੱਲ ਹੋ ਗਈ ਤੇ ਡਾਕਟਰ ਵੀ ਰਿਹਾ ਇੱਥੇ ਖਲੋਤੇ ਦੋਵੇਂ ਹੀ। ਉੱਥੋਂ ਜੋ ਵੇਖਿਆ ਤੇ ਉਹ ਮੇਰੀ ਨੂੰਹ ਦੀ ਡਾਡਾ ਨਿਕਲ ਗਈ ਤੇ ਮੈਂ ਭੱਜ ਕੇ ਨੱਠ ਆਇਆ। ਮੈਂ ਕਿਹਾ ਪਤਾ ਨੀ ਕੀ ਗੱਲ ਹੋਈ ਹੈ, ਮੈਨੂੰ ਕਦੇ ਮੁੰਡਾ ਮਰ ਗਿਆ, ਮੁੰਡਾ ਮਰ ਗਿਆ। ਮੇਰੇ ਟਰੈਕਟਰ ਆ ਕੋਠੀ ਵਾਲਿਆਂ ਦੇ ਘਰ ਲਾ ਕੇ ਆਇਆ, ਕਣਕ ਬੀਜਣ ਡਿਆ ਸਵੇਰ ਦੀ।
ਲੱਗਦਾ ਸੀ ਬੱਚਾ ਆਪ ਜੀ ਦਾ?
ਪੋਤਰਾ ਲੱਗਦਾ ਜੀ।
ਜੀ, ਕੀ ਮਾਮਲਾ ਕੀ ਜੇ ਸਾਰਾ ਥੋੜੀ ਜਾਣਕਾਰੀ।
ਮਾਮਲਾ ਇਹ ਤੇ ਜਾ ਪਤਾ ਲੱਗਾ ਸਾਨੂੰ ਤੇ ਉਧਰ ਸੜਕ ਦੇ ਪ- ਅਹ ਕੰਧ ਦੇ ਕੋਠੇ ਦੇ ਬ- ਮਗਰਲੇ ਪਾਸੇ ਮਰਿਆ ਪਿਆ ਸੀ।
ਜੀ, ਕੀ ਲੱਗਦਾ ਤੁਹਾਨੂੰ ਕੀ ਘਟਨਾ ਵਾਪਰੀ ਹੋਏਗੀ?
ਮਾਰਿਆ ਲੱਗਦਾ ਕਿਸੇ ਨੇ।
ਹੁਣ ਕੀ ਮੰਗ ਕਰਦੇ ਹੋ?
ਮੰਗ ਕਾਹਦੀ ਹੈ ਜੀ, ਸਾਨੂੰ ਤੇ ਇਹ ਹੈ ਵੀ ਜਾਇਜ਼ ਸਾਡਾ ਇਨਸਾਫ ਹੋਣਾ ਚਾਹੀਦਾ।
ਤੇ ਕਿੰਨੇ ਭੈਣ ਭਰਾ ਸੀ?
ਇਹ ਇੱਕ ਭੈਣ ਆ ਤੇ ਇੱਕ ਭਰਾ, ਵੱਡੀ ਬੇਟੀ ਆ ਤੇ
ਕਿੰਨੀ ਉਮਰ ਕਿੰਨੀ ਹੋਏਗੀ?
ਉਮਰ ਛੇ ਪੰਜ ਛੇ ਸਾਲ ਦਾ, ਛੇ ਸਾਲ ਸੱਤ ਸਾਲ ਦਾ ਹੋਊ, ਸੱਤ ਕੁ ਸਾਲ ਦੀ ਉਮਰ ਹੈ ਜੀ।
ਜੀ।
ਹਾਂਜੀ, ਮਤਲਬ ਤੀਸਰੇ ਮਹੀਨੇ ਨੂੰ ਅੱਠਵਾਂ।
ਪ੍ਰਸ਼ਾਸਨ ਪਹੁੰਚਿਆ?
ਕੀ ਕਰ
ਹਾਂਜੀ, ਪੁਲਿਸ ਆਈ।
ਪੁਲਿਸ ਪ੍ਰਸ਼ਾਸਨ
ਪੁਲਿਸ ਆਈ ਆ, ਸਭ ਨੇ ਮੌਕਾ ਵੇਖਿਆ ਉੱਥੇ ਜਾ ਕੇ, ਇੱਟਾਂ ਪਈਆਂ ਸੀ ਉੱਥੇ ਜਿਹਦੇ ਜਿਹਦੇ ਨਾਲ ਮਾਰਿਆ।
ਜੀ।
ਤੇ ਜਿਹੜੀ ਬੱਚੇ ਦੀ ਲਾਸ਼ ਜੀ ਹੁਣ ਕਿੱਥੇ ਜੀ?
ਹੁਣ ਤੇ ਸ਼ਹਿਰ ਪੋਸਟਮਾਰਟਮ ਲੈ ਗਏ।
ਅੱਜ ਹੀ ਆ ਕੁਝ ਸਮਾਂ ਪਹਿਲਾਂ ਸਾਨੂੰ ਇਤਲਾਹ ਮਿਲੀ ਸੀ, ਇੱਥੇ ਏਕਮਪ੍ਰੀਤ ਸਿੰਘ ਸਾਨੂੰ ਧਰਮਵੀਰ ਸਿੰਘ, ਇਹਨਾਂ ਦੀ ਉਮਰ ਛੋਟਾ ਬੱਚਾ ਸੱਤ ਸਾਲ ਆ, ਉਹਦੀ ਮੌਤ ਦੇ ਸੰਬੰਧ ਵਿੱਚ ਸਾਨੂੰ ਇੱਕ ਖਬਰ ਮਿਲੀ ਸੀ। ਇੱਥੇ ਜੋ ਇਤਲਾਹ ਮਿਲੀ ਗਿਆ, ਉਹਨਾਂ ਦੇ ਘਰ ਪਹੁੰਚੇ ਹਾਂ। ਇੱਥੇ ਜੋ ਫੈਮਿਲੀ ਦੇ ਉਹਨਾਂ ਦੇ ਸਟੇਟਮੈਂਟ ਰਿਕਾਰਡ ਕਰਕੇ ਤੇ ਬੋਡੀ ਨੂੰ ਕਬਜ਼ੇ ਵਿੱਚ ਲੈ ਕੇ ਜਿਹੜੀ ਫਰਦਰ ਇਨਵੈਸਟੀਗੇਸ਼ਨ ਸਟਾਰਟ ਕੀਤੀ ਗਈ ਆ। ਜੋ ਵੀ ਅੱਗੇ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ I V F ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। ਵੀਹ ਸਾਲਾਂ ਦੇ ਤਜਰਬੇ ਅਤੇ ਦਸ ਹਜ਼ਾਰ ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best I V F specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।